ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਵਿੱਚ ਬਹੁਤ ਬਹੁਤ welcome ਆ ਵੀਰ ਜੀ। ਵੀਰ ਜੀ, ਅੱਜ ਅਸੀਂ ਪਹੁੰਚੇ ਆ ਪਿੰਡ ਵਿਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਮਨਦੀਪ ਵੀਰ ਹੋਣਾ ਕੋਲ। ਤੇ ਵੀਰ ਜੀ, ਚਾਰ ਵੈੜਾਂ ਦਿਖਾਵਾਂਗੇ ਪੂਰੀਆਂ ਟੋਪ ਕੁਆਲਿਟੀ ਦੀਆਂ, ਐਚ ਐਫ ਵਛੀਆਂ, ਥੱਲੇ ਥੱਬੇ ਹੀ ਲਾਏ ਆ, ਜਿਹੜੀਆਂ ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਤੇ ਚੜੀਆਂ। ਆਓ ਵੀਰ ਹੁਣਾਂ ਕੋਲ ਲੈਨੇ ਸਾਰੀ ਜਾਣਕਾਰੀ। ਤੇ ਵੀਰ ਜੀ, ਜਿਹੜਾ ਚੈਨਲ ਨੂੰ ਮੇਰਾ ਭਰਾ ਵੇਂਦਾ, ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰਿਆ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਪਹਿਲਾਂ ਤੇ ਜੀ ਆਇਆਂ ਨੂੰ welcome ਕਰਦੇ ਆਂ ਜੀ, ਟਾਈਮ ਕੱਢ ਕੇ ਆਏ ਜੀ।
ਹਾਂਜੀ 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 ਵੀਰ ਜੀ, ਧੰਨਵਾਦ ਜੀ।
ਜਿੰਨੇ ਭੈਣ ਭਰਾ ਵੇਂਦੇ ਆ Karan Dairy Farm ਨੂੰ, ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ।
ਹਾਂਜੀ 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 ਹਾਂਜੀ
ਤੇ ਲਾਇਕ ਤੇ ਕਮੈਂਟ ਤੇ ਸ਼ੇਅਰ ਕਰ ਦਿਆ ਕਰੋ, ਜਿਹੜੀ ਆ ਆਉਣ ਵਾਲੀ ਤੁਹਾਡੇ ਕੋਲ ਵੀਡੀਓ ਪਹੁੰਚ ਜਾਇਆ ਕਰੇ ਨਵੀਂ ਤੋਂ ਨਵੀਂ।
ਬਿਲਕੁਲ ਬਿਲਕੁਲ ਵੀਰ ਜੀ। ਵੀਰ ਜੀ, ਲੈਂਦੀਆਂ ਫਿਰ? ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਕੋਲ ਅੱਜ ਵੀਰ ਜੀ ਚਾਰ ਵੱਛੀਆਂ ਵਾ, ਟੌਪ ਕਲਾਸ ਆ ਵੱਛੀਆਂ ਆਪਣੇ ਕੋਲ, ਤਾਜ਼ੀਆਂ ਸੂਈਆਂ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ।
ਅੱਛਾ, ਨਗੀਨੇ ਹੀ ਆ ਤੇ। ਹਾਂਜੀ ਹਾਂਜੀ।
ਇੱਕ ਵੱਛੀ ਤੁਹਾਨੂੰ ਦਿਖਾਉਣੀ, ਅਠਾਰਾਂ ਕਿਲੋ ਦੁੱਧ ਤਿਆਰ ਆ ਜੀ।
ਅੱਛਾ, ਇਹ ਵਛੀ ਕੋ।
ਹਾਂਜੀ,
ਠੀਕ ਠੀਕ। ਕਰੀਏ ਵੀਰ ਜੀ ਫਿਰ ਸ਼ੁਰੂ? ਇਹ ਚਲੋ ਇਹ ਤੋਂ ਕਰ ਲੈਂਦੇ।
ਇਹ ਤੋਂ ਵੀਰ ਜੀ ਵੱਛੀ ਤੋਂ ਕਰ ਲਓ ਸ਼ੁਰੂ, ਇੱਥੋਂ ਕਰ ਲਓ। ਇਹ ਵੱਛੀ ਵੀਰ ਜੀ ਅੱਜ ਦੂਜਾ ਦਿਨ ਸੂਈ ਨੂੰ ਆ।
ਅੱਛਾ, ਇਹਨੂੰ ਵੇਖੋ ਵੀਰ ਜੀ, ਵੈੜ ਪੂਰੀ ਮਗਰ ਵਛਾ ਜੀ।
ਹਾਂਜੀ, ਵੱਛਾ ਮਗਰ ਜੇ,
ਵੇਖੋ ਵੀਰ ਜੀ ਵੈੜ,
ਬਾਰਾਂ ਤੇਰਾਂ ਕਿਲੋ ਬੌਲੀ ਤਿਆਰ ਆ।
ਪੂਰੀ ਜਾਤ ਬਰੀਡ ਵਾਲੀ ਵੈੜ ਆ। ਕਿੰਨਾ ਵੀਰ ਜੀ ਦੁੱਧ?
ਦੁੱਧ ਤੇਰਾਂ ਕਿਲੋ ਬੋਲਾ ਹੀ ਜੇ, ਤਿੰਨਾਂ ਦਿਨਾਂ ਦੀ ਸੂਈ ਨੂੰ।
ਠੀਕ ਠੀਕ। ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਠੀਕ। ਵੇਖੋ ਵੀਰ ਜੀ ਵਛੀ ਵੱਡੀ ਵਛੀ ਆ, ਛੋਟੀ ਵਛੀ ਨੀ ਗੀ। ਦੁੱਧ ਵੀਰ ਜੀ ਚਵਾਈ ਜਾਊਗੀ ਚੰਗਾ ਹਨਾ?
ਦੁੱਧ ਸਤਾਰਾਂ ਅਠਾਰਾਂ ਕਿਲੋ ਵੱਛੀ ਚਵਾ ਦੂਗੀ। ਨਸਲ ਬਰੀਡ ਬਹੁਤ ਜ਼ਿਆਦਾ, ਫੇਸ ਕੁਆਲਿਟੀ ਦਿਖਾ ਦਿਓ।
ਚਵਾ ਦਿਓ ਵੀਰ ਜੀ। ਵੇਖੋ ਨਸਲ ਬਰੀਡ ਬਹੁਤ ਜ਼ਿਆਦਾ, ਫੇਸ ਕੁਆਲਿਟੀ ਬਹੁਤ ਵਧੀਆ। ਬਾਕੀ ਤੋਰਾ ਤੂਰਾ ਵਛੀ ਦਾ ਜਿਹਨੂੰ ਕਹਿੰਦੇ ਆ ਘੋੜੀਆਂ ਵਰਗਾ, ਪੂਰੀ ਓਕੇ ਰਿਪੋਰਟ ਆ। ਚਵਾ ਚੂ ਆ ਵੀਰ ਜੀ ਵਧੀਆ।
ਐ ਵੀਰੇ, ਇੱਕ ਦੀ ਮੋਟਰੀ ਲੱਗੀ ਆ।
ਵੇਖੋ ਵੀਰ ਜੀ ਥਣ ਥੁਣ ਵਛੀ ਦਾ। ਬਾਕੀ ਮੇਰਾ ਵੀਰ ਭਰਾ ਜਿਹੜਾ ਕੋਈ ਚੰਗੀ ਸੇਵਾ ਕਰੂਗਾ, ਦੁੱਧ ਵੀਹ ਕਿਲੋ ਵੀ ਚਵਾ ਦੂਗੀ।
ਬਾਕੀ ਵੀਹ ਕਿਲੋ ਵੱਛੀ ਚਵਾ ਦੂ। ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਆਰਡਰ ਆਰਡਰ ਬਹੁਤ ਚੰਗਾ।
ਹਾਂਜੀ ਹਾਂਜੀ। ਥਣ ਥੁਣ ਚੰਗਾ, ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਾ।
ਹਾਂਜੀ, ਇਧਰੋਂ ਦਿਖਾ ਦਿਓ, ਗੁਲਾਬੀ ਥਣ ਲੱਗਾ ਸੋਹਣਾ।
ਹਾਂਜੀ ਹਾਂਜੀ ਹਾਂਜੀ। ਗੁਲਾਬੀ ਥਣ ਲੱਗਾ। ਵੇਖੋ ਵੀਰ ਜੀ ਥਣ। ਬਾਕੀ ਵੀਰ ਜੀ ਇਹਦਾ ਕਰੀਏ ਫਿਰ ਰੇਟ ਪੂਰਾ ਅੱਜ ਜਿਹੜਾ।
ਵੀਰ ਜੀ ਮੁੱਲ ਜਾਇਜ਼ ਕਰਨਾ, ਵੱਛੀ ਸੱਤਰ ਪਝੱਤਰ ਦਾ ਕਰਾ ਕੇ ਆਪਾਂ ਜਾਇਜ਼ ਪਹਿਲੀ ਵੀਡੀਓ ਤਿੰਨ ਘੱਟ ਸੱਠ ਦੀ ਵੱਛੀ ਦੇ ਦਈਏ।
ਹਾਂਜੀ ਬਿਲਕੁਲ ਬਿਲਕੁਲ। ਮੈਂ ਕਹਿੰਦਾ ਕਰ ਦਈਏ ਥੋੜਾ ਬਹੁਤਾ ਮਾਣ, ਛੱਡ ਦਈਏ ਫਿਰ।
ਤੁਸੀਂ ਕਰਾ ਲਓ ਮੰਨ
ਚਲੋ ਜ਼ਿਆਦਾ ਨਹੀਂ ਵੀਰ ਜੀ, ਦੋ ਹੀ ਕਰ ਦਈਏ।
ਪਚਵੰਜਾ ਦੀ ਵੀਰ ਜੱਸ ਨੂੰ ਵੱਛੀ ਦੇ ਦਾਂਗੇ।
ਵੇਖੋ ਵੀਰ ਜੀ, ਪਚਵੰਜਾ ਹਜ਼ਾਰ ਦੀ ਵਛੀ ਆ, ਤੇਰਾਂ ਚੌਦਾਂ ਕਿਲੋ ਜਿਹੜਾ ਬੋਲਾ ਤਿਆਰ ਆ। ਬਾਕੀ ਵੀਰ ਜੀ ਵਛੀ ਬਹੁਤ ਸੋਹਣੀ ਆ, ਬਿਊਟੀ ਜਾਂ ਕੁਆਲਿਟੀ ਫੁੱਲ।
ਵੀਰ ਜੀ ਆਪਣੇ ਨਿੱਕੇ ਨਿੱਕੇ ਰੇਟ ਹੁੰਦੇ ਆ।
ਹਾਂਜੀ, ਨਿੱਕੇ ਨਿੱਕੇ। ਚਲੋ ਵਧੀਆ ਵੀਰ ਜੀ, ਨਿੱਕੇ ਨਿੱਕੇ ਰੇਟ ਆ ਤੇ ਫਿਰ ਪਹਿਲੇ ਬੁੱਲੇ ਹੀ ਜਾਣਗੀਆਂ।
ਹਾਂਜੀ, ਇਹ ਵੀਰ ਵੱਡੀ ਵੱਛੀ ਇਹਦੇ ਕੋਲ ਅਠਾਰਾਂ ਕਿਲੋ ਦੁੱਧ ਤਿਆਰ ਆ।
ਆਹ ਗਾੜੀ ਆ ਗਈ ਵੱਡੀ ਵੈੜ, ਫੁੱਲ ਵੱਡੀ ਵਛੀ ਵੀਰ ਜੀ।
ਅੱਜ ਅੱਠਾਂ ਮਗਰ ਵੱਛਾ ਜੀ,
ਵੇਖੋ ਵੀਰ ਜੀ, ਮਗਰ ਵੀਰ ਜੀ ਕੀ ਆ ਗਿਆ ਵਛਾ? ਠੀਕ ਠੀਕ ਠੀਕ। ਇਹ ਵੀਰ ਜੀ ਵੱਡੀ ਵਛੀ ਆ ਫੁੱਲ ਜਾਤ ਫਰੀ।
ਅਠਾਰਾਂ ਕਿਲੋ ਦੁੱਧ ਤਿਆਰ ਆ, ਅੱਠਾਂ ਦਿਨਾਂ ਦੀ ਸੂਈ ਆ।
ਅੱਛਾ, ਅਠਾਰਾਂ ਕਿਲੋ। ਠੀਕ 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 ਠੀਕ। ਵੇਖੋ ਵੀਰ ਜੀ ਬੂਥੀ ਬਾਤੀ ਵੇਖੋ, ਬੋਦੀ ਵਾਲੀ ਵੈੜ ਆ, ਫੁੱਲ ਫੁੱਲ ਵੱਡੀ ਵੈੜ ਹੈ ਵੀ।
ਫੁੱਲ ਕੱਦ ਕਾਠ ਦਾ, ਵੱਡੀ ਫਾਰਮ ਦੀ ਵੱਛੀ ਆ।
ਕੋਈ ਨਹੀਂ, ਪਿਆਲ ਦੋ ਪਾਣੀ ਪਿਆਲ ਦੋ। ਬਾਕੀ ਰੰਗ ਬਾਜ ਫੁੱਲ ਆ। ਬਾਕੀ ਜਿਹੜਾ ਕੋਈ ਮੇਰਾ ਵੀਰ ਭਰਾ ਸੇਵਾ ਚੰਗੀ ਕਰੂਗਾ, ਵਸ਼ੀ ਪੰਜੀ ਕਿਲੋ ਹੀ ਦੁੱਧ ਚਵਾ ਦੂਗੀ।
ਕੱਦ ਕੁੱਦ ਬਹੁਤ ਵੱਛੀ ਦਾ, ਥਣ ਥਣ ਬਹੁਤ ਸੋਹਣਾ। ਹਾਂਜੀ, ਗੱਲ ਤੇ ਵੀਰ ਜੀ ਸੇਵਾ ਦੀ ਆ, ਵੇਖ ਲਓ ਜਹਾਜ਼ ਜਿੱਡੀ ਵੱਛੀ ਆ।
ਸੇਵਾ ਦੀ, ਸੇਵਾ ਦੀ, ਸਹੀ ਗੱਲ ਜੀ। ਟ੍ਰੇਨ ਦੇ ਇੰਜਨ ਜਿੱਡੀ ਵਸ਼ੀ ਆ ਵੀਰ, ਫੁੱਲ ਵੱਡੀ।
ਹਾਂਜੀ,
ਬਾਕੀ ਥਣ ਥੁਣ ਵੀਰ ਜੀ ਬਹੁਤ ਪਿਆਰਾ ਲੱਗਾ। ਵੀਰ ਜੀ ਦਾ ਰੇਟ ਕਰ ਦਈਏ ਫਿਰ ਇੱਥੇ ਹੀ,
ਕਰ ਦਨੇ ਵੀਰ ਜੀ।
ਦੱਸੋ ਫਿਰ।
ਮੁੱਲ ਨਹੀਂ ਵੀਰ ਜੀ ਵੱਛੀ ਦਾ ਕਰਨਾ, ਵੱਛੀ ਦੇ ਹੱਕ ਰੱਖਦੀ ਆ ਅੱਸੀ ਪਚਾਸੀ ਦਾ, ਪਰ ਆਪਾਂ ਪਹਿਲੀ ਵੀਡੀਓ ਜਾਇਜ਼ ਦੇ ਦੇਣੀ ਨਿੱਕੀ ਜਿਹੀ ਕਮਾਈ ਰੱਖ ਕੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਦੋ ਘੱਟ ਸੱਤਰ ਦੀ ਵੱਛੀ ਦੇ ਦਈਏ,
ਮੈਂ ਕਹਿੰਦਾ ਕਰ ਦਈਏ ਥੋੜਾ ਬਹੁਤਾ ਮਾਨਤਾਨ।
ਤੁਸੀਂ ਕਰਾ ਲਓ ਮਾਨਤਾਨ।
ਚਲੋ ਜ਼ਿਆਦਾ ਨਹੀਂ, ਤਿੰਨ ਹੀ ਛੱਡ ਦਈਏ।
ਵੀਰ ਪੈਂਹਠ ਦੀ ਵੱਛੀ ਜੱਸ ਨੂੰ ਦਿੰਦੇ ਆਂਗੇ, ਕੋਈ ਦਿੰਦਾ ਨਹੀਂ ਵੀਰ।
ਵੇਖੋ ਵੀਰ ਜੀ, ਪੈਂਹਠ ਹਜ਼ਾਰ ਦੀ ਵਸ਼ੀ ਫੁੱਲ ਵੱਡੀ, ਅਠਾਰਾਂ ਕਿਲੋ ਦੁੱਧ ਤਿਆਰ, ਪੰਜੀ ਲੀਟਰ ਦੀ ਮਾਲਕਣਾ ਚਵਾਊਗੀ, ਕੋਈ ਵੀਰ ਭਰਾ ਚੰਗੀ ਸੇਵਾ ਕਰੂਗੀ।
ਚੰਗੀ ਸੇਵਾ ਕਰੇ ਮਿਲਕ ਵੈਣ ਬਾਕੀ।
ਪਰ ਵੀਰ ਜੀ ਪੈਂਹਠ ਹਜ਼ਾਰ ਦੀ ਵਸ਼ੀ ਐਡੀ ਮਿਲਦੀ ਨਹੀਂ ਆ।
ਵੀਰ ਪਹਿਲੀ ਵੀਡੀਓ ਜਾਇਜ਼ ਆਪਾਂ ਨੇ ਨਿੱਕੀ ਕਮਾਈ ਰੱਖ ਕੇ ਦੇ ਦੇਣੀ ਹੈ।
ਹਾਂਜੀ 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 ਵੀਰ ਜੀ, ਇਹੋ ਜਿਹੀ ਵਸ਼ੀਆਂ ਮੰਡੀ 'ਚ ਲੱਖ ਡੇਢ ਲੱਖ ਮੰਗਦੇ ਇਹੋ ਜਿਹੀਆਂ ਵਸ਼ੀਆਂ ਦਾ।
ਹਾਂਜੀ ਹਾਂਜੀ,
ਪਾਣੀ ਦੇਈ ਥੋੜਾ ਜਿਹਾ।
ਕੋਈ ਨਹੀਂ ਮੁੜ ਕੇ ਦਾਈ ਇਹ ਹੈ ਉਹਨਾਂ ਨੇ ਕੀ ਲੈਣਾ ਹੈ ਪਤਾ ਤੋਰ ਕੇ ਦਿਖਾ ਦਈਏ।
ਵੇਖੋ ਵੀਰ ਜੀ, ਐ ਘੋੜੇ ਵਾਂਗੂ ਪੂਰਾ।
ਆਰਡਰ ਤੇ ਨਾੜਾਂ ਨੂੜਾਂ ਦਿਖਾ ਦਿਓ, ਬਹੁਤ ਜ਼ਿਆਦਾ ਬਿਜਲੀ ਘਰ ਹੀ ਬਣਿਆ ਪਿਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸੀਲ ਲੱਗ ਬਹੁਤ ਜ਼ਿਆਦਾ, ਹੱਥ ਦੀ ਚਵਾਈ ਵਾਲਾ ਮੁੱਠੀ ਥਣ ਲੱਗਾ,
ਹਾਂਜੀ ਹਾਂਜੀ। ਵੈੜਾਂ ਹੈ ਚਾਰ ਹੀ ਆ ਵੀਰ ਹੋਣਾ ਕੋਲ, ਪਰ ਚਵੇਂ ਚੜਦੀਆਂ ਤੇ ਚੜਦੀਆਂ।
ਤੋਹਫੇ ਹੀ ਆ ਵੀਰ।
ਤੋਹਫੇ ਤੋਹਫੇ ਰਹਿਣ ਦੇ ਵੀਰ ਜੀ ਇਹਨਾਂ ਵਿੱਚ।
ਆਇਓ ਗਾੜ ਵੀਰੇ। ਵੱਛੀ ਆ ਗਈ ਆ ਯਾਰ ਸ਼ਹਿਰ ਜਲਸੀ ਦੇ ਵਿੱਚ, ਗੱਬਣ ਵੱਛੀ ਆ, ਬਾਰਾਂ ਤੇਰਾਂ ਦਿਨ ਖੜਦੀ ਆ।
ਹਾਂਜੀ ਵੇਖੋ ਵੀਰ ਜੀ ਵਸ਼ੀ। ਅੱਛਾ ਗੱਭਣ ਲਿਆ ਨਾ, ਪਰ ਵੀਰ ਜੀ ਇਹ ਵੀ ਵਸ਼ੀ ਮੇਰੇ ਕੇ ਵੀਰ ਭਰਾ ਨੇ ਚੰਗੀ ਸਾਂਭੀ, ਬੋਦੀ ਵਾਲੀ ਵੈੜ ਆ।
ਹਾਂਜੀ, ਚੰਗੀ ਸਾਂਭੀ ਆ ਵੀਰ ਜੀ ਵੱਛੀ ਇਹ ਵੀ, ਫੇਸ ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ
ਫੇਸ ਕੁਆਲਿਟੀ ਵੇਖੋ ਵੀਰ ਜੀ, ਥੱਲੇ ਹਜੇ ਦਸ ਬਾਰਾਂ ਦਿਨ ਲੈ ਜਾਊਗੀ, ਪਰ ਇਹ ਵੀ ਥੱਲੇ ਬਣੂਗੀ ਚੰਗੀ। ਥਾਣ ਥੁਣ ਇਹਨੂੰ ਵੀ ਬਹੁਤ ਵਧੀਆ ਲੱਗਾ।
ਵੀਰ ਜੀ। ਇਹ ਵੀ ਵੱਛੀ ਬਹੁਤ ਟੌਪ ਦੀ ਆ।
ਬਿਲਕੁਲ ਬਿਲਕੁਲ ਵੀਰ ਜੀ।
ਐਰ ਸ਼ਹਿਰ ਵੱਛੀਆਂ ਘੱਟ ਲੱਭਦੀਆਂ ਜਲਸੀ ਐਰ ਸ਼ਹਿਰ 'ਚ।
ਹਾਂਜੀ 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 ਹਾਂਜੀ
ਬਾਕੀ ਥਣ ਥਣ ਕਰਮ ਵਾਲੀ ਨੂੰ ਇਹਨੂੰ ਬਹੁਤ ਚੰਗਾ ਲੱਗਾ, ਢਿੱਲਾਂ ਢਿੱਲਾਂ ਬੜੀਆਂ।
ਬਹੁਤ ਵਧੀਆ ਜੀ। ਬਾਕੀ ਵੇਖੋ ਨਾੜਾਂ ਨੂੜਾਂ ਇਹਦੇ ਵੀ ਚੱਡੇ ਤੇ ਫੁੱਲ ਆ।
ਹਾਂਜੀ,
ਲੈ ਜੀ ਵੀਰ ਜੀ, ਇਹ ਦਸ ਕੁ ਦਿਨ ਹਨਾ।
ਦਸ ਬਾਰਾਂ ਦਿਨ ਵੀਰੇ ਲੈ ਜੂਗੀ,
ਹਾਂਜੀ, ਪਰ ਵਸ਼ੀ ਬਣੂ ਥੱਲੇ ਕਰਮ ਵਾਲੀ ਚੰਗੀ।
ਇਹ ਸਭਾ ਪਾਊਗੀ ਵੱਛੀ।
ਹਾਂਜੀ ਹਾਂਜੀ।
ਬਾਕੀ ਮੱਛੀ ਵੀਰੇ ਲੈ ਚੰਗੀ ਬਣੂਗੀ।
ਵੇਖੋ ਵੀਰ ਜੀ ਵਸ਼ੀ, ਇਹ ਵੀ ਵੀਰ ਜੀ ਫੁੱਲ ਵੱਡੀਆਂ ਚਵੇਂ ਵਸ਼ੀਆਂ, ਇਹ ਨਾ ਕੋਈ ਮੇਰਾ ਵੀਰ ਭਰਾ ਕਹੇਗੀ ਛੋਟੀਆਂ, ਫੁੱਲ ਵੱਡੀਆਂ ਵਸ਼ੀਆਂ।
ਮੈਂ ਵੱਛੀਆਂ ਵੀਰ ਸਾਰੇ ਛੋਟੀਆਂ ਨੇ ਵੀਰੇ, ਵੱਡੀਆਂ ਵੱਛੀਆਂ। ਬਾਕੀ ਢਿੱਲਾਂ ਢਿੱਲਾਂ ਬੜੀਆਂ, ਗੁਲਾਬੀ ਥਣ ਲੱਗਾ, ਠੰਡੀ ਧੀਰੀ ਵੱਛੀ ਆ।
ਹਾਂਜੀ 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 ਹਾਂਜੀ।
ਮੁੱਲ ਵੀਰ ਜੀ ਇਹਦਾ ਵੀ ਉੱਡਦੀਆਂ ਵਾਲਾ ਵੱਛੀ ਦਾ,
ਉੜਦੀਆਂ ਵਾਲਾ ਹੀ ਕਰੀਏ, ਜਿਹੜੇ ਪਹਿਲੇ ਫੋਨ ਤੇ ਹੀ ਜਾਣ।
ਮੁੱਲ ਨਹੀਂ ਵੱਛੀ ਦਾ ਕਰਨਾ ਵੀਰੇ।
ਹਾਂਜੀ,
ਵੱਛੀ ਜੱਸ ਨੂੰ ਹੀ ਦੇ ਦੇਣੀ ਆ ਤਿੰਨ ਘੱਟ ਸੱਠ ਦੀ,
ਤਿੰਨ ਘੱਟ ਸੱਠ ਦੀ ਵੀਰ ਹੋਣੀ ਆਂਦੇ ਵਸ਼ੀ ਦੇ ਦੇਣੀ ਹੈ।
ਬਾਕੀ ਥੋੜਾ ਬੜਾ ਮਾਨਤਾਨ ਕਰਾਉਣਾ ਕਰਾ ਲਓ,
ਮੈਂ ਕਹਿੰਦਾ ਦੋ ਛੱਡ ਦਈਏ, ਚਲੋ ਜ਼ਿਆਦਾ ਨਹੀਂ।
ਛੱਡ ਦਾਂਗੇ ਵੀਰ ਜੀ।
ਚਲੋ ਠੀਕ ਆ ਵੀਰ ਜੀ।
ਤੇ ਕਹਤਾ ਇਧਰੋਂ ਵੱਛੀ ਦਿਖਾ ਲਓ ਲਾਗੇ ਤੋਂ, ਬਹੁਤ ਸੁਨੱਖੀ ਵੱਛੀ ਆ ਥਣ ਥੁਣ।
ਵੀਰ ਜੀ ਬਹੁਤ ਬਣੂਗੀ ਇਹ ਕਰਮਾਂ ਵਾਲੀ ਨੂੰ, ਥਣ ਭਾਂਡਾ ਚੰਗਾ ਲੱਗਾ। ਉਹ ਵੀਰ ਜੀ ਬੰਦ ਹੋ ਵੜ।
ਆਈ ਵੀਰ ਜੀ ਅੱਗੇ ਵੀ ਫੇਰ ਦਿਖਾਓ ਵੱਛੀ।
ਵੇਖੋ ਕਰਮ ਵਾਲੀ ਆਪਣੇ ਥਾਂ ਤੇ ਆ ਗਈ। ਇੱਥੇ ਖਲੋਇਓ ਵੀਰ ਜੀ।
ਠੀਕ ਵੀਰ ਜੀ, ਬੰਦ ਹੋ।
ਵੱਛੀਆਂ ਸਾਰੀਆਂ ਚੰਗੀਆਂ, ਟੌਪ ਕਲਾਸ ਹੀ ਫਾਰਮ ਦੀ ਵੱਛੀ ਹੈ।
ਹਾਂਜੀ, ਚੰਗਿਆਂ ਵੀਰ ਜੀ। ਵੀਰ ਜੀ ਮਾਲ ਸਾਫ ਸੁਥਰਾ ਹੋਏ ਤੇ ਚਲੋ ਵਿਕਦਾ ਵੀ, ਗਾਹਕ ਵੀ ਖੁਸ਼ ਰਹਿੰਦਾ ਤੇ ਆਪਣਾ ਵੀ।
ਵੀਰ ਜੀ ਮਾਲ ਅਸੀਂ ਲਿਆਉਣੇ ਟੌਪ ਦਾ ਵੀਰ ਜੀ।
ਹਾਂਜੀ ਹਾਂਜੀ। ਗਾੜੀ ਵੀਰ ਜੀ ਚੌਥੇ ਨੰਬਰ ਪਚਵੰਜਾ ਦੀ ਵੀਰ ਹੋਣੀ ਆਂਦੇ ਜਿਹੜੀ ਵਛੀ ਦੇਣੀ ਆ, ਪਰ ਵੀਰ ਜੀ ਇਹ ਜਿਹੜਾ ਮੇਰਾ ਕੋਈ ਵੀਰ ਭਰਾ ਲੈ ਜਾਊ, ਕੋਈ ਗਾਂਹ ਹੀ ਕਮਾਈ ਕਰ ਸਕਦਾ, ਸਾਂਭ ਕੇ ਦੱਸ ਦੇਣ।
ਵੀਰ ਪਚਵੰਜਾ ਦੀ ਵੱਛੀ ਦੇ ਹੀ ਦਵਾਂਗੇ। ਪਹਿਲੀ ਵੀਡੀਓ। ਹਾਂਜੀ ਹਾਂਜੀ। ਵੱਛੀ ਵੀਰ ਵੇਚਦੀ ਵੇਚਦੀ ਪੈਂਹਠ ਸੱਤਰ ਨੂੰ ਵੇਚਣੀ ਵੀਰ ਜੀ।
ਵੇਖਦੀ ਵੇਖਦੀ ਵੀਰ ਜੀ ਫੁੱਲ ਵੱਡੀ ਆ ਵੀ।
ਆਹ ਵੱਛੀ ਲਈ ਆ ਆਪਾਂ ਪੈਂਹਠ ਹਜ਼ਾਰ ਦੀ, ਆਪਣੇ ਕੋਲ ਸੂਈ ਆ, ਵੱਛਾ ਮਗਰਿਆ ਤੇ ਪੰਦਰਾਂ ਕਿਲੋ ਦੁੱਧ ਨੈਟ ਤਿਆਰ ਆ।
ਅੱਛਾ ਜੀ, ਅੱਛਾ ਜੀ। ਵੇਖੋ ਵੀਰ ਜੀ, ਇਹ ਵੀ ਵਛੀ ਫੁੱਲ ਵੱਡੀ ਆ ਨਾ।
ਕੋਈ ਵੀਰ ਦੋ ਡੰਗ ਚੋਲੇ। ਹਾਂਜੀ, ਇਹਦਾ ਵੱਛੀ ਦਾ ਹਾਂਜੀ ਵੀਰ ਦੱਸ ਕੇ ਦੇਣੀ ਆ, ਮਗਰਲਾ ਥਣ ਉਰਲਾ ਘਟ ਗਿਆ ਵਾ।
ਅੱਛਾ, ਇਹਦੇ ਮਗਰ ਵਛਾ ਏ। ਅੱਛਾ, ਬਹਿਣੀ ਵਾਲਾ ਵਾ ਇੱਧਰਲਾ ਥਣ।
ਹਾਂਜੀ ਵੀਰ, ਸਚਾਈ ਨਾਲ ਮਾਲ ਦੇਣਾ, ਕੋਈ ਧੋਖੇ ਨਾਲ ਨਹੀਂ ਵੀਰ।
ਬਿਲਕੁਲ ਵੀਰ ਜੀ, ਵੇਖੋ ਸੱਚਾਈ ਦਾ ਕੰਮ ਲੰਮਾ ਟਾਈਮ ਚੱਲੂਗਾ।
ਹਾਂਜੀ, ਪੰਦਰਾਂ ਕਿਲੋ ਦੁੱਧ ਇਹਦੇ ਕੋਲ ਨੈਟ ਤਿਆਰ ਆ, ਵੱਛਾ ਇਹਦੇ ਮਗਰ ਆ।
ਵੀਰ ਹੁਣਾਂ ਨੇ ਦੱਸ। ਠੀਕ ਵੀਰ ਜੀ, ਠੀਕ।
ਕੋਈ ਵੀਰ ਦੋ ਡੰਗ ਚੋ ਕੇ ਲੈ ਜੇ, ਆ ਵੱਛਾ ਸੂਈ ਨੂੰ ਅੱਜ ਦਸਾਂ ਦੇਣੇ ਆ।
ਵੀਰ ਹੁਣੀ ਕਹਿੰਦੇ ਕਿ ਮਗਰਲਾ ਥਣ ਜਿਹੜਾ ਇਹਦਾ ਘਟ ਗਿਆ ਵਾ, ਬਾਕੀ ਇਹ ਵੀ ਵੈੜ ਮਤਲਬ ਬਹੁਤ ਫੇਸ ਕੁਆਲਿਟੀ ਲਾ ਲਓ, ਬਿਊਟੀ ਲਾ ਲਓ, ਬਹੁਤ ਵਧੀਆ ਵੈੜ ਹੈ ਵੀ।
ਵੀਰ ਪੈਂਹਠ ਹਜ਼ਾਰ ਦੀ ਵੱਛੀ ਲਈ ਆ ਆਪਾਂ ਨੇ ਗੱਭਣ, ਆਪਣੇ ਘਰੇ ਸੂਈ ਆ।
ਅੱਛਾ ਜੀ।
ਹਾਂਜੀ, ਸੂ ਕੇ ਵੱਛੀ ਦਾ ਥਣ ਘਟ ਗਿਆ ਥੋੜਾ ਜਿਹਾ।
ਓਹੋ, ਧਿਆਨ ਨਾਲ, ਧਿਆਨ ਨਾਲ। ਮਗਰ ਵਛਾ ਆ ਗਿਆ ਵੀਰ ਜੀ।
ਵੀਰ ਮਗਰ ਵੱਛਾ ਹੋਇਆ।
ਠੀਕ ਜੀ। ਵਛਾ ਵੇਖੋ ਵੀਰ ਜੀ ਕਿੱਡਾ ਸੋਹਣਾ, ਜੇ ਵਛੀ ਹੁੰਦੀ ਤੇ ਕਿ ਵੀਰ ਭਰਾ ਨੇ ਸੀਮਨ ਚੰਗਾ ਲਵਾਇਆ ਹੋਣਾ।
ਹਾਂਜੀ ਹਾਂਜੀ, ਆਇਆ ਵੀਰ ਦੇ ਵੀ ਵੱਛੀ ਜਾਇਜ਼ ਦੇਣੀ ਆ ਘਾਟੇ ਨਾਲ।
ਬਿਲਕੁਲ।
ਇਹ ਵੀਰ ਇਹਨਾਂ ਦੇ ਵਿੱਚ ਹੀ ਆ।
ਚਲੋ ਵੀਰ ਜੀ, ਘਾਟੇ ਵਾਧੇ ਨਾਲ ਹੀ ਆ ਨਫੇ ਨੁਕਸਾਨ, ਕੋਈ ਗੱਲ ਨਹੀਂ।
ਹਾਂਜੀ, ਇਹ ਵੱਛੀ ਜੱਸ ਨੂੰ ਵੀਰ ਬਵੰਜਾ ਹਜ਼ਾਰ ਦੀ ਦੇ ਦਾਂਗੇ, ਬਵੰਜਾ ਦੀ।
ਕਰਮ ਜੈਸ ਨੂੰ ਹੀ ਬਵੰਜਾ ਦੀ। ਚਲੋ ਠੀਕ ਆ ਵੀਰ।
ਬਾਕੀ ਮਾਨਤਾਨ ਹੋ ਜਾਊਗਾ, ਵੱਛੀ ਬਹੁਤ ਚੰਗੀ, ਜਿਹੜੇ ਵੀਰ ਭਰਾ ਨੇ ਮਾਨਤਾਨ ਹੋਵਾਂਗੇ।
ਬਾਕੀ ਵੀਰ ਜੀ ਕੋਈ ਵੀਰ ਭਰਾ ਫੋਨ ਲਾਏ, ਕੋਈ ਗੱਲ ਨਹੀਂ, ਵੀਰ ਹੁਣੀ ਮਾਨਤਾਨ ਕਰਨਗੇ। ਬਾਕੀ ਆ ਚਾਰ ਵੈੜਾਂ ਵਾ, ਪੂਰੀਆਂ ਟੋਪ ਦੀਆਂ ਸਿਰੇ ਦੀਆਂ ਵੈੜਾਂ ਵਾ, ਵੇਖੋ ਥੱਬੇ ਹੀ ਲੱਗੇ ਆ ਇਹਦੇ।
ਹਾਂਜੀ, ਦਸ ਦਸ।
ਇੱਥੇ ਖਲੋ ਵੀਰ ਜੀ ਮਾੜਾ ਜਿਹਾ। ਠੀਕ ਵੀਰ ਜੀ। ਬਾਕੀ ਵੀਰ ਜੀ ਆਪਣਾ ਐਡਰੈਸ ਬੋਲ ਦਿਓ।
ਵੀਰ ਜੀ ਪਿੰਡ ਵੀਲਾ ਰਹਿੰਦੇ ਆਪਾਂ, ਮਾਲੇਵਾਲ ਦੇ ਪੁਲ ਦੇ ਨਾਲ ਹੀ ਆ, ਵੀਲਾ ਤੇਜਾ ਪਿੰਡ।
ਹਾਂਜੀ, ਠੀਕ ਠੀਕ ਹੈ।
ਫਤਿਹਗੜ੍ਹ ਚੂੜੀਆਂ ਹੀ ਆਪਾਂ ਨੂੰ ਲੱਗ ਆ, ਬਟਾਲਾ ਵੀ ਲੱਗ ਆ, ਅੰਮ੍ਰਿਤਸਰ ਆਪਾਂ ਨੂੰ ਛੱਬੀ ਕਿਲੋ ਵਿਚਕਾਰ ਜੇ।
ਹਾਂਜੀ ਹਾਂਜੀ, ਮਤਲਬ ਵਿੱਚ ਘਰ ਜੇ ਆਪਣੇ।
ਫੋਨ ਨੰਬਰ ਹੈਗਾ ਤਿਹੱਤਰ ਚਾਰ ਛਿਹੱਤਰ ਸੰਤਾਲੀ ਪੰਜ ਤੇਈ।
ਹਾਂਜੀ, ਮੋਬਾਈਲ ਨੰਬਰ। ਚਲੋ ਠੀਕ ਵੀਰ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਬਸ।